ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ Punjab Group D ਸੇਵਾਦਾਰ ਚੌਕੀਦਾਰ ਅਤੇ ਪੰਜਾਬ ਹਰਿਆਣਾ ਹਾਈਕੋਰਟ ਪੀਅਨ ਦੀ ਭਰਤੀ ਨੂੰ ਅਪਲਾਈ ਕੀਤਾ ਹੈ ਤਾਂ ਇਹ ਕਲਾਸ ਜ਼ਰੂਰ ਦੇਖਣਾ। ਇਸ ਕਲਾਸ ਅੰਦਰ ਜੋ ਤੁਹਾਡਾ ਮੈਥ ਰਹੇਗਾ, ਉਸ ਦਾ ਜੋ ਟੌਪਿਕ ਹੈ Numerical_ability, ਉਸ ਦੇ ਜੋ ਆਪਾਂ ਕੁਐਸਚਨ ਸੋਲਵ ਕਰਾਂਗੇ। ਠੀਕ ਹੈ ਜੀ, ਬਿਲਕੁਲ ਸਧਾਰਨ ਤਰੀਕੇ ਰਾਹੀਂ ਤੁਹਾਨੂੰ ਜੋ ਸੋਲਵ ਕਰਕੇ ਦਿਖਾਵਾਂਗੇ। ਇਹ ਆਪਣੀ ਜੋ ਡੈਮੋ ਕਲਾਸ ਹੈ ਐਂਡ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਦੋਨਾਂ ਪੇਪਰਾਂ ਦੀ ਤਿਆਰੀ ਸਿਰਫ ਤੁਹਾਨੂੰ ਨੌ ਸੌ ਨੜਿਨਵੇਂ ਰੁਪਏ ਵਿੱਚ ਕਰਵਾ ਰਹੇ ਹਾਂ। ਠੀਕ ਹੈ ਜੀ, ਉਸ ਵਿੱਚ ਸਾਰਾ ਫੁੱਲ ਸਿਲੇਬਸ ਕਵਰ ਕਰਾਵਾਂਗੇ, ਪਲੱਸ ਤੁਹਾਡਾ ਜੋ ਮੈਥ ਵੀ ਇਸ ਤਰੀਕੇ ਰਾਹੀਂ ਆਪਾਂ ਬਿਲਕੁਲ ਸਧਾਰਨ ਤਰੀਕੇ ਰਾਹੀਂ ਤੁਹਾਨੂੰ ਜੋ ਮੈਥ ਵੀ ਕਰਵਾਵਾਂਗੇ। ਤਾਂ ਤੁਸੀਂ ਜੋ ਕਲਾਸਾਂ ਜੁਆਇਨ ਕਰ ਸਕਦੇ ਹੋ, ਸਿਰਫ ਨੌ ਸੌ ਨੜਿਨਵੇਂ ਰੁਪਏ ਵਿੱਚ ਦੋਨਾਂ ਭਰਤੀਆਂ ਦੀ ਤੁਸੀਂ ਤਿਆਰੀ ਕਰ ਸਕਦੇ ਹੋ। ਤਾਂ ਤੁਸੀਂ ਦਿੱਤੇ ਨੰਬਰ ਤੇ ਤੁਸੀਂ WhatsApp message ਜਾਂ ਕਾਲ ਕਰਨੀ ਹੈ seven zero eight seven six seven one three four five। Question number first, ਬਾਨਵੇਂ ਸੌ ਇਕਹੱਤਰ ਮਲਟੀਪਲਾਈ ਨੜਿਨਵੇਂ। ਜਦ ਐਗਜ਼ਾਮ ਅੰਦਰ ਆਪਾਂ ਇਸ ਤਰ੍ਹਾਂ ਦਾ ਕੁਐਸਚਨ ਦੇਖਾਂਗੇ ਤਾਂ ਆਪਣੀ ਸਿੱਧੀ ਦਿਮਾਗ ਵਿੱਚ ਗੱਲ ਲੱਗੇਗੀ ਜੋ ਆਪਾਂ ਬਾਨਵੇਂ ਸੌ ਇਕਹੱਤਰ ਨੂੰ ਗੁਣਾ ਕਰਨਾ ਨੜਿਨਵੇਂ ਨਾਲ। ਓਕੇ ਜੀ, ਤਾਂ ਆਪਾਂ ਜੋ ਦੇਸੀ ਤਰੀਕਾ ਵਰਤਦੇ ਆ ਬਾਨਵੇਂ ਸੌ ਇਕਹੱਤਰ ਗੁਣਾ ਨੜਿਨਵੇਂ, ਬਟ ਜੇਕਰ ਆਪਾਂ ਐਗਜ਼ਾਮ ਅੰਦਰ ਇਸ ਤਰ੍ਹਾਂ ਇਸ ਨੂੰ ਸੋਲਵ ਕਰਨ ਲੱਗ ਗਏ ਤਾਂ ਕਾਫੀ ਟਾਈਮ ਲੱਗ ਜਾਣਾ, ਤਾਂ ਆਪਾਂ ਇਸ ਨੂੰ ਇਸ ਤਰ੍ਹਾਂ ਸੋਲਵ ਨਹੀਂ ਕਰਨਾ।
ਤਾਂ ਆਪਾਂ ਜੋ ਬਾਨਵੇਂ ਸੌ ਇਕਹੱਤਰ ਗੁਣਾ ਸੌ ਮਾਈਨਸ ਇੱਕ ਲਿਖ ਲਿਆ। ਠੀਕ ਹੈ ਜੀ, ਇੱਥੇ ਆਪਾਂ ਨੜਿਨਵੇਂ ਨੂੰ ਸੌ ਮਾਈਨਸ ਇੱਕ ਲਿਖ ਲਿਆ। ਐਂਡ ਹੁਣ ਆਪਾਂ ਦੇਖਦੇ ਹਾਂ ਕਿ ਜੋ ਬਾਨਵੇਂ ਸੌ ਇਕਹੱਤਰ ਨੂੰ ਪਹਿਲਾਂ ਸੌ ਨਾਲ ਗੁਣਾ ਕਰਨਾ, ਉਸ ਤੋਂ ਬਾਅਦ ਬਾਨਵੇਂ ਸੌ ਇਕਹੱਤਰ ਨੂੰ ਇੱਕ ਨਾਲ ਗੁਣਾ ਕਰਨਾ। ਤਾਂ ਆਪਾਂ ਸਭ ਤੋਂ ਪਹਿਲਾਂ ਜੋ ਬਾਨਵੇਂ ਸੌ ਇਕਹੱਤਰ ਨਾਲ ਜਦ ਸੌ ਮਲਟੀਪਲਾਈ ਕਰਾਂਗੇ ਤਾਂ ਆਪਣੇ ਕੋਲੇ ਆ ਗਿਆ ਬਾਨਵੇਂ ਇਕਹੱਤਰ ਸੌ। ਤਾਂ ਤੁਸੀਂ ਜੋ ਇਸ ਨੂੰ ਸੋਲਵ ਕਰਕੇ ਨਹੀਂ ਦੇਖਣਾ, ਤੁਹਾਨੂੰ ਪਤਾ ਹੀ ਹੈ ਕਿ ਜਦ ਆਪਾਂ ਸੌ ਨਾਲ ਗੁਣਾ ਕਰਾਂਗੇ ਤਾਂ ਤੁਹਾਡੀਆਂ ਜੋ ਦੋ ਜ਼ੀਰੋ ਬੈਕ ਸਾਈਡ ਲੱਗ ਜਾਣਗੀਆਂ, ਤਾਂ ਆਪਣੇ ਕੋਲੇ ਆ ਗਿਆ ਬਾਨਵੇਂ ਇਕਹੱਤਰ ਸੌ। ਉਸ ਤੋਂ ਬਾਅਦ ਮਾਈਨਸ ਦੀ ਨਿਸ਼ਾਨੀ ਨੀਚੇ ਆ ਗਈ ਐਂਡ ਇੱਕ ਨਾਲ ਜਦੋਂ ਆਪਾਂ ਬਾਨਵੇਂ ਸੌ ਇਕਹੱਤਰ ਨਾਲ ਗੁਣਾ ਕੀਤਾ ਤਾਂ ਆਪਣੇ ਕੋਲੇ ਆ ਗਿਆ ਬਾਨਵੇਂ ਸੌ ਇਕਹੱਤਰ। ਓਕੇ ਜੀ,
ਇਸ ਤਰ੍ਹਾਂ ਜਦੋਂ ਆਪਾਂ ਬਾਨਵੇਂ ਇਕਹੱਤਰ ਸੌ ਵਿੱਚੋਂ ਮਾਈਨਸ ਕਰਾਂਗੇ ਬਾਨਵੇਂ ਇਕਹੱਤਰ ਨੂੰ ਤਾਂ ਆਪਣੇ ਕੋਲੇ ਜੋ ਆਨਸਰ ਆਵੇਗਾ ਇਕਾਨਵੇਂ ਅਠੱਤਰ ਉਨੱਤੀ, ਤਾਂ ਇਹ ਤੁਹਾਡਾ ਜੋ ਆਨਸਰ ਆ ਗਿਆ। ਇਸ ਤਰ੍ਹਾਂ ਜਦ ਆਪਾਂ ਇਹਨਾਂ ਕੁਐਸਚਨ ਦੀ ਇਸ ਤਰ੍ਹਾਂ ਵਾਰ-ਵਾਰ ਪ੍ਰੈਕਟਿਸ ਕਰਾਂਗੇ ਤਾਂ ਆਪਾਂ ਇਹਨੂੰ ਬਿਲਕੁਲ ਕੁਝ ਸੈਕਿੰਡ ਵਿੱਚ ਆਪਾਂ ਜੋ ਸੋਲਵ ਕਰ ਲਵਾਂਗੇ। ਤਾਂ ਤੁਸੀਂ ਜੋ ਐਗਜ਼ਾਮ ਵਿੱਚ ਇਸ ਤਰ੍ਹਾਂ ਇਸ ਨੂੰ ਸੋਲਵ ਕਰਕੇ ਦੇਖਣਾ ਹੈ। ਤਾਂ ਹੁਣ ਆਪਾਂ ਨੈਕਸਟ ਕੁਐਸਚਨ ਦੇਖਦੇ ਹਾਂ।
ਸੈਕਿੰਡ ਕੁਐਸਚਨ ਹੈ ਅਠਾਸੀ ਹਜ਼ਾਰ ਦੋ ਸੌ ਇਕੱਤੀ ਗੁਣਾ ਨੜਿਨਵੇਂ। ਓਕੇ ਜੀ, ਤਾਂ ਆਪਾਂ ਸੇਮ ਤਰੀਕੇ ਰਾਹੀਂ ਇਸ ਨੂੰ ਸੋਲਵ ਕਰਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਲਿਖ ਲਿਆ ਅਠਾਸੀ ਹਜ਼ਾਰ ਦੋ ਸੌ ਇਕੱਤੀ ਗੁਣਾ ਸੌ ਮਾਈਨਸ ਇੱਕ। ਓਕੇ ਜੀ, ਨੜਿਨਵੇਂ ਨੂੰ ਆਪਾਂ ਸੌ ਮਾਈਨਸ ਇੱਕ ਲਿਖ ਲਿਆ ਐਂਡ ਸਭ ਤੋਂ ਪਹਿਲਾਂ ਆਪਾਂ ਜੋ ਅਠਾਸੀ ਹਜ਼ਾਰ ਦੋ ਸੌ ਇਕੱਤੀ ਨੂੰ ਸੌ ਨਾਲ ਗੁਣਾ ਕਰਾਂਗੇ ਤਾਂ ਆਪਣੇ ਕੋਲੇ ਆ ਗਿਆ ਜੋ ਅਠਾਸੀ ਹਜ਼ਾਰ ਦੋ ਸੌ ਇਕੱਤੀ ਨਾਲ ਜੋ ਦੋ ਜ਼ੀਰੋ ਲੱਗ ਗਈਆਂ, ਉਸ ਤੋਂ ਬਾਅਦ ਮਾਈਨਸ ਦੀ ਨਿਸ਼ਾਨੀ ਐਂਡ ਇੱਕ ਨਾਲ ਜੋ ਗੁਣਾ ਕਰਾਂਗੇ ਆਪਾਂ ਅਠਾਸੀ ਹਜ਼ਾਰ ਦੋ ਸੌ ਇਕੱਤੀ ਨੂੰ ਤਾਂ ਆਪਣੇ ਕੋਲੇ ਆ ਗਿਆ ਅਠਾਸੀ ਹਜ਼ਾਰ ਦੋ ਸੌ ਇਕੱਤੀ। ਤਾਂ ਆਪਾਂ ਸਮਝ ਗਏ ਕਿ ਆਪਾਂ ਹੁਣ ਜੋ ਅਠਾਸੀ ਹਜ਼ਾਰ ਦੋ ਸੌ ਇਕੱਤੀ ਮਾਈਨਸ ਕਰਨਾਗਾ, ਤਾਂ ਤੁਸੀਂ ਚੈੱਕ ਕਰ ਸਕਦੇ ਹੋ ਜੋ ਆਨਸਰ ਆਪਣੇ ਕੋਲੇ ਆ ਗਿਆ ਸਤਾਸੀ ਚੌਂਤੀ ਅੱਠ ਸੌ ਉਣਹੱਤਰ। ਤਾਂ ਇਹ ਆਪਣਾ ਜੋ ਸੈਕਿੰਡ ਕੁਐਸਚਨ ਸੇਮ ਤਰੀਕੇ ਰਾਹੀਂ ਆਪਾਂ ਸੋਲਵ ਕੀਤਾਗਾ। ਠੀਕ ਹੈ ਜੀ, ਤੁਹਾਨੂੰ ਜੋ ਐਗਜ਼ਾਮ ਵਿੱਚ ਇਸੇ ਤਰ੍ਹਾਂ ਦੇ ਕੁਐਸਚਨ ਬਣਨਗੇ ਤਾਂ ਤੁਸੀਂ ਸੇਮ ਤਰੀਕੇ ਨਾਲ ਸੋਲਵ ਕਰਨੇ ਨੇ ਜੀ, ਤਾਂ ਤੁਹਾਡੇ ਕੋਲ ਬਿਲਕੁਲ ਘੱਟ ਟਾਈਮ ਲੱਗੇਗਾ।
ਨੈਕਸਟ ਕੁਐਸਚਨ ਹੈਗਾ ਨੌਂ ਸੌ ਤਰੇਹਠ ਮਲਟੀਪਲਾਈ ਨੌਂ ਸੌ ਸਤਾਨਵੇਂ। ਤਾਂ ਹੁਣ ਸੋਚੋ ਦੋਸਤੋ, ਜੋ ਆਪਣੇ ਕੋਲੇ ਮਲਟੀਪਲਾਈ ਤਿੰਨ ਡਿਜਿਟ ਦੀ ਹੈ, ਜੇਕਰ ਆਪਾਂ ਇਸ ਨੂੰ ਸਧਾਰਨ ਤਰੀਕੇ ਰਾਹੀਂ ਹੱਲ ਕਰੀਏ, ਮਤਲਬ ਕਿ ਨੌਂ ਸੌ ਤਰੇਹਠ ਗੁਣਾ ਨੌਂ ਸੌ ਸਤਾਨਵੇਂ ਕਰੀਏ, ਤਾਂ ਆਪਾਂ ਨੂੰ ਕਾਫੀ ਟਾਈਮ ਲੱਗੇਗਾ। ਬਟ ਆਪਾਂ ਟਾਈਮ ਨਹੀਂ ਲਗਾਉਣਾ, ਆਪਾਂ ਆਪਣਾ ਤਰੀਕਾ ਵਰਤਾਂਗੇ। ਤਾਂ ਆਪਾਂ ਲਿਖ ਲਿਆ ਨੌਂ ਸੌ ਤਰੇਹਠ ਗੁਣਾ, ਤਾਂ ਆਪਾਂ ਨੌਂ ਸੌ ਸਤਾਨਵੇਂ ਨੂੰ ਮੰਨ ਲਿਆ ਹਜ਼ਾਰ ਮਾਈਨਸ ਤਿੰਨ, ਠੀਕ ਹੈ ਜੀ। ਹਜ਼ਾਰ ਮਾਈਨਸ ਤਿੰਨ ਦਾ ਵੀ ਮਤਲਬ ਕੀ ਹੈਗਾ? ਨੌਂ ਸੌ ਸਤਾਨਵੇਂ। ਓਕੇ ਜੀ, ਤਾਂ ਹੁਣ ਆਪਾਂ ਨੌਂ ਸੌ ਤਰੇਹਠ ਨੂੰ ਪਹਿਲਾਂ ਹਜ਼ਾਰ ਨਾਲ ਗੁਣਾ ਕਰਾਂਗੇ ਤਾਂ ਆਪਣੇ ਕੋਲੇ ਆ ਗਿਆ ਨੌਂ ਲੱਖ ਤਰੇਹਠ ਹਜ਼ਾਰ, ਮਤਲਬ ਕਿ ਨੌਂ ਸੌ ਤਰੇਹਠ ਦੇ ਪਿੱਛੇ ਜੋ ਹਜ਼ਾਰ ਵਾਲੀਆਂ ਤਿੰਨ ਜ਼ੀਰੋ ਲੱਗ ਗਈਆਂ, ਉਸ ਤੋਂ ਬਾਅਦ ਮਾਈਨਸ ਲੱਗ ਗਿਆ। ਐਂਡ ਨੌਂ ਸੌ ਤਰੇਹਠ ਨੂੰ ਆਪਾਂ ਹੁਣ ਤਿੰਨ ਨਾਲ ਗੁਣਾ ਕਰਾਂਗੇ ਤਾਂ ਉਸ ਤੋਂ ਬਾਅਦ ਆ ਗਿਆ ਆਪਣਾ ਜੋ ਅਠਾਈ ਸੌ ਉਣਾਨਵੇਂ। ਓਕੇ ਜੀ, ਤਾਂ ਹੁਣ ਆਪਾਂ ਸਮਝ ਗਏ, ਆਪਾਂ ਨੌਂ ਲੱਖ ਤਰੇਹਠ ਹਜ਼ਾਰ ਚੋਂ ਜੋ ਅਠਾਈ ਸੌ ਉਣਾਨਵੇਂ ਮਾਈਨਸ ਕਰਨਾ, ਮਾਈਨਸ ਕਰਨ ਤੋਂ ਬਾਅਦ ਜੋ ਆਪਣਾ ਆਨਸਰ ਆ ਗਿਆ ਨੌਂ ਲੱਖ ਸੱਠ ਹਜ਼ਾਰ ਇੱਕ ਸੌ ਗਿਆਰਾਂ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਪਾਂ ਬਿਲਕੁਲ ਘੱਟ ਸਮੇਂ ਵਿੱਚ ਵੱਡੇ ਤੋਂ ਵੱਡੀ ਰਕਮ ਨੂੰ ਜੋ ਸੋਲਵ ਕਰ ਲਿਆ ਹੈ।
ਨੈਕਸਟ ਕੁਐਸਚਨ ਹੈਗਾ ਛਿਆਹਠ ਦੀ ਦੋ ਮਾਈਨਸ ਚੌਂਤੀ ਦੀ ਦੋ। ਤਾਂ ਇਸ ਵੀਡੀਓ ਅੰਦਰ ਤੁਹਾਨੂੰ ਦੱਸਿਆ ਸੀ ਕਿ ਆਪਾਂ ਦੋ ਤਰ੍ਹਾਂ ਦੇ ਕੁਐਸਚਨ ਤੁਹਾਨੂੰ ਸੋਲਵ ਕਰਕੇ ਦਿਖਾਵਾਂਗੇ। ਇਹ ਆਪਣਾ ਜੋ ਸੈਕੰਡ ਟਾਈਪ ਦਾ ਕੁਐਸਚਨ ਹੈ। ਤਾਂ ਇਸ ਵਿੱਚ ਜੋ ਆਪਾਂ ਫਾਰਮੂਲਾ ਯੂਜ਼ ਕਰਾਂਗੇ, a ਦੀ ਦੋ ਮਾਈਨਸ b ਦੀ ਦੋ equal to a plus b a minus b। ਤਾਂ ਇੱਥੇ ਆਪਣੇ ਕੋਲੇ a ਹੈਗਾ ਛਿਆਹਠ ਐਂਡ b ਹੈਗਾ ਆਪਣੇ ਕੋਲੇ ਚੌਂਤੀ। ਤਾਂ ਆਪਾਂ ਜੋ ਫਾਰਮੂਲਾ ਅਪਲਾਈ ਕਰਦੇ ਹਾਂ, a plus b ਛਿਆਹਠ ਪਲੱਸ ਚੌਂਤੀ and a minus b ਛਿਆਹਠ ਮਾਈਨਸ ਚੌਂਤੀ। ਛਿਆਹਠ ਪਲੱਸ ਚੌਂਤੀ ਆਪਣੇ ਕੋਲੇ ਹੋ ਗਿਆ ਸੌ, ਐਂਡ ਜਦ ਬਰੈਕਟ ਹਟਾਵਾਂਗੇ ਤਾਂ ਆਪਣੇ ਕੋਲੇ ਜੋ ਮਲਟੀਪਲਾਈ ਦੀ ਨਿਸ਼ਾਨੀ ਆ ਜਾਵੇਗੀ, ਐਂਡ ਛਿਆਹਠ ਮਾਈਨਸ ਚੌਂਤੀ ਕਰਾਂਗੇ ਤਾਂ ਆਪਣੇ ਕੋਲੇ ਜੋ ਬੱਤੀ ਆ ਜਾਵੇਗਾ। ਤਾਂ ਹੁਣ ਆਪਾਂ ਜੋ ਮਲਟੀਪਲਾਈ ਕਰਾਂਗੇ ਸੌ ਨੂੰ ਬੱਤੀ ਨਾਲ ਤਾਂ ਆਪਣੇ ਕੋਲੇ ਆਨਸਰ ਆ ਜਾਵੇਗਾ ਬੱਤੀ ਸੌ।
ਨੈਕਸਟ ਕੁਐਸਚਨ ਸੇਮ ਟਾਈਪ ਦਾ, ਨੌਂ ਸੌ ਨੜਿਨਵੇਂ ਦੀ ਦੋ ਮਾਈਨਸ ਨੌਂ ਸੌ ਅਠਾਨਵੇਂ ਦੀ ਦੋ, ਠੀਕ ਹੈ ਜੀ। ਤਾਂ ਇੱਥੇ ਆਪਾਂ ਜੋ ਫੇਰ ਫਾਰਮੂਲਾ ਸੇਮ ਹੀ ਯੂਜ਼ ਕਰਾਂਗੇ, a the ਦੋ ਮਾਈਨਸ b ਦੀ ਦੋ equal to a plus b a minus b। ਤਾਂ ਇੱਥੇ a ਆਪਣੇ ਕੋਲੇ ਹੈਗਾ ਨੌਂ ਸੌ ਨੜਿਨਵੇਂ ਐਂਡ b ਹੈਗਾ ਨੌਂ ਸੌ ਅਠਾਨਵੇਂ, ਠੀਕ ਹੈ ਜੀ। ਤਾਂ ਇੱਥੇ ਫੇਰ ਆਪਾਂ ਜੋ ਫਾਰਮੂਲਾ ਅਪਲਾਈ ਕਰਦੇ ਹਾਂ, a plus b ਨੌਂ ਸੌ ਨੜਿਨਵੇਂ ਪਲੱਸ ਨੌਂ ਸੌ ਅਠਾਨਵੇਂ ਐਂਡ a minus b ਨੌਂ ਸੌ ਨੜਿਨਵੇਂ ਮਾਈਨਸ ਨੌਂ ਸੌ ਅਠਾਨਵੇਂ। ਨੌਂ ਸੌ ਨੜਿਨਵੇਂ ਪਲੱਸ ਨੌਂ ਸੌ ਅਠਾਨਵੇਂ ਹੋ ਗਿਆ ਆਪਣੇ ਕੋਲੇ ਉੱਨੀ ਸੌ ਸਤਾਨਵੇਂ, ਐਂਡ ਨੌਂ ਸੌ ਨੜਿਨਵੇਂ ਮਾਈਨਸ ਨੌਂ ਸੌ ਅਠਾਨਵੇਂ ਤਾਂ ਆਪਣੇ ਕੋਲੇ ਆਏਗਾ ਇੱਕ। ਤਾਂ ਆਪਾਂ ਜਦ ਮਲਟੀਪਲਾਈ ਕਰਾਂਗੇ ਇੱਕ ਨਾਲ ਤਾਂ ਆਪਣੇ ਕੋਲੇ ਰਹਿ ਜਾਵੇਗਾ ਉੱਨੀ ਸੌ ਸਤਾਨਵੇਂ। ਤਾਂ ਇਹ ਆਪਣਾ ਜੋ ਆਨਸਰ ਆ ਗਿਆ। ਇਸ ਤਰ੍ਹਾਂ Numerical ਐਬਿਲਿਟੀ ਦੇ ਜੋ ਆਪਾਂ ਦੋ ਤਰ੍ਹਾਂ ਦੇ ਕੁਐਸਚਨ ਕੀਤੇ ਨੇ, ਤਾਂ ਦੋ ਕੁਐਸਚਨ ਤੁਹਾਨੂੰ ਦਿੱਤੇ ਗਏ ਨੇ, ਇਹ ਤੁਸੀਂ ਸੋਲਵ ਕਰਕੇ ਕਮੈਂਟ ਬਾਕਸ ਵਿੱਚ ਇਹਨਾਂ ਦੇ ਆਨਸਰ ਦੇਣੇ ਨੇ, ਠੀਕ ਹੈ ਜੀ। ਇਸ ਤਰ੍ਹਾਂ ਅੱਜ ਦੀ ਜੋ ਆਪਣੀ ਕਲਾਸ ਸਮਾਪਤ ਹੋਈ। ਕਲਾਸ ਵਧੀਆ ਲੱਗੀ ਆ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਐਂਡ ਬੈਚ ਜੁਆਇਨ ਕਰਨ ਲਈ ਤੁਸੀਂ ਦਿੱਤੇ ਨੰਬਰ ਤੇ WhatsApp message ਕਰ ਸਕਦੇ ਹੋ ਸੱਤ ਜ਼ੀਰੋ ਅੱਠ ਸੱਤ ਛੇ ਸੱਤ ਇੱਕ ਤਿੰਨ ਚਾਰ ਪੰਜ। ਧੰਨਵਾਦ।